ਤੁਹਾਡੇ ਜੋੜਾਂ ਦੇ ਵਿੱਚ ਦਰਦ ਹੁੰਦਾ, ਗੋਡਿਆਂ ਦੇ ਵਿੱਚ ਦਰਦ ਹੁੰਦਾ, ਮੋਢਿਆਂ ਦੇ ਵਿੱਚ ਦਰਦ ਹੁੰਦਾ, ਤਾਂ ਹੁਣ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਇੱਥੇ ਬੋਰਡ ਲੱਗਿਆ ਹੋਇਆ, ਬੋਰਡ ਉੱਤੇ ਆਪਾਂ ਦਿਖਾ ਦਿੰਨੇ ਆ, ਹੱਡੀਆਂ ਦੇ ਦਰਦਾਂ ਤੋਂ ਪੀੜਤ ਮਿਲੋ, ਸਰਵਾਈਕਲ, ਮਾਈਗ੍ਰੇਨ, ਮੋਢੇ, ਗੋਡੇ, ਡਿਸਕ, ਉਹ ਇਲਾਜ ਕੀਤਾ ਜਾਂਦਾ। ਕੀ ਸਮੱਸਿਆ ਸੀ ਤੁਹਾਨੂੰ ਜੀ?
ਮੈਨੂੰ ਡਿਸਕ ਦੀ ਪ੍ਰੋਬਲਮ ਸੀਗੀ ਜੀ।
ਅੱਛਾ ਜੀ।
ਤੇ ਮੈਨੂੰ 50% ਫਰਕ ਆ ਜੀ ਉਹਦੇ ਨਾਲ।
ਕਿ 50% ਕਹਿ ਰਹੇ ਹੋ ਵੀ ਹੁਣ ਫਰਕ ਆ?
ਜੀ ਹਾਂ, ਮੈਂ ਦੂਜੀ ਵਾਰ ਅੱਜ ਆਇਆ ਜੀ।
ਅਸੀਂ ਆਏ ਜੀ ਮੋਰਿੰਡੇ ਤੋਂ।
ਅੱਛਾ, ਕੀ ਸਮੱਸਿਆ ਸੀ ਤੁਹਾਨੂੰ ਜੀ?
ਇਹਨਾਂ ਘਰ ਦੇ ਗੋਡੇ ਦੀ ਪ੍ਰੋਬਲਮ ਸੀ।
ਅੱਛਾ, ਗੋਡੇ।
9 ਸਾਲ ਪੁਰਾਣੀ ਸੀ।
9 ਸਾਲ ਪੁਰਾਣੀ ਸੀ?
ਹਾਂਜੀ। ਅਸੀਂ ਇੱਕ ਵਾਰੀ ਆਏ ਆ।
ਹਾਂਜੀ।
ਆ ਦੂਜੀ ਵਾਰ ਅੱਜ ਦੁਬਾਰਾ ਆਏ ਆ। ਪਹਿਲਾਂ ਵਾਲੇ ਕੋਈ ਹੈ 65-70% ਫਰਕ।
ਜੀ ਜੀ
ਗੋਡਾ ਘੁੰਮਿਆ।
ਗਾਇਬ ਦੱਸੀ ਜਾਂਦੇ ਤੇ ਵੀ ਗਾਇਬ ਆ, ਗਾਇਬ ਆ।
ਡਾਕਟਰਾਂ ਨੇ
ਹਾਂ, ਇਹ ਡਾਕਟਰ ਸਾਹਿਬ ਕਹਿੰਦੇ ਵੀ ਚੱਪਣੀ ਘੁੰਮੀ ਵੀ ਤੀ, ਬਾਬਾ ਜੀ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਹਾਂਜੀ, ਜੇਕਰ ਤੁਹਾਡੇ ਜੋੜਾਂ ਦੇ ਵਿੱਚ ਦਰਦ ਹੁੰਦਾ, ਗੋਡਿਆਂ ਦੇ ਵਿੱਚ ਦਰਦ ਹੁੰਦਾ, ਮੋਢਿਆਂ ਦੇ ਵਿੱਚ ਦਰਦ ਹੁੰਦਾ, ਤਾਂ ਹੁਣ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਤੁਹਾਡੀਆਂ ਸਮੱਸਿਆ ਦਾ, ਯਾਨੀ ਕਿ ਦਰਦਾਂ ਦਾ ਜਿਹੜਾ ਤੁਹਾਨੂੰ ਉਹਨਾਂ ਤੋਂ ਛੁਟਕਾਰਾ ਮਿਲ ਸਕਦਾ। ਕਿਵੇਂ ਮਿਲ ਸਕਦਾ? ਤਾਂ ਇੱਥੇ ਬੋਰਡ ਲੱਗਿਆ ਹੋਇਆ, ਬੋਰਡ ਉੱਤੇ ਆਪਾਂ ਦਿਖਾ ਦਿੰਨੇ ਆ, ਹੱਡੀਆਂ ਦੇ ਦਰਦਾਂ ਤੋਂ ਪੀੜਤ ਮਿਲੋ, ਸਰਵਾਈਕਲ, ਮਾਈਗ੍ਰੇਨ, ਮੋਢੇ, ਗੋਡੇ, ਡਿਸਕ ਤੇ ਪੈਰ ਪੰਜੇ ਨਾਲ ਹੋਰ ਢੁੱਡਰੀ, ਧਰਨ, ਉਪਾਂਦਰ ਵਗੈਰਾ ਸਾਰੇ, ਮਤਲਬ ਜਿਹੜਾ ਹੱਡੀਆਂ ਦੇ ਦਰਦਾਂ ਦਾ ਜਿਹੜਾ ਉਹ ਇਲਾਜ ਕੀਤਾ ਜਾਂਦਾ। ਤਾਂ ਤੁਹਾਨੂੰ ਹੁਣ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਤਾਂ ਇੱਥੇ ਨਾਲ ਤੁਸੀਂ ਬੋਰਡ ਵੀ ਦੇਖ ਸਕਦੇ ਹੋ, ਉੱਪਰ ਬਾਬਾ ਜੀ ਦਾ ਜਿਹੜਾ ਮੋਬਾਈਲ ਨੰਬਰ ਵੀ ਬੋਰਡ ਦੇ ਉੱਪਰ ਲਿਖਿਆ ਗਿਆ ਪ੍ਰੋਪਰ। ਜੇਕਰ ਤੁਹਾਨੂੰ ਤੁਹਾਡੇ ਹੱਡੀਆਂ ਦੇ ਵਿੱਚ ਦਰਦ ਹੁੰਦਾ, ਡਿਸਕ ਪ੍ਰੋਬਲਮ ਆ, ਮਾਈਗ੍ਰੇਨ ਦੀ ਪ੍ਰੋਬਲਮ ਆ ਤੇ ਮੋਢੇ ਦੁਖਦੇ ਨੇ, ਗੋਡਿਆਂ ਦੇ ਵਿੱਚ ਦਰਦ ਰਹਿਣਾ, ਤਾਂ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ ਤੁਹਾਨੂੰ, ਕਿਉਂਕਿ ਬਾਬਾ ਜੀ ਜਿਹੜਾ ਹੱਡੀਆਂ ਦੇ ਦਰਦਾਂ ਦਾ ਜਿਹੜਾ ਪ੍ਰੋਪਰ ਇਲਾਜ ਕਰਦੇ ਨੇ। ਘਬਰਾਉਣ ਦੀ ਲੋੜ ਨਹੀਂ। ਜਿਨ੍ਹਾਂ ਨੂੰ ਇਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਉਹ ਬਾਬਾ ਜੀ ਨੂੰ ਆ ਕੇ ਜ਼ਰੂਰ ਮਿਲਣ। ਤਾਂ ਅੱਗੇ ਮਰੀਜ਼ ਵੀ ਬਹੁਤ ਸਾਰੇ ਬੈਠੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿਹੜੇ-ਕਿਹੜੇ ਦਰਦਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਂਜੀ ਸਰ, ਸਭ ਤੋਂ ਪਹਿਲਾਂ ਇਹ ਦੱਸ ਦਿਓ ਤੁਸੀਂ ਕਿੱਥੋਂ ਆਏ ਹੋ ਜੀ?
ਸਾਡਾ ਪਿੰਡ ਦੰਦਰਾਲਾ ਖਰੋੜ ਆ ਜੀ।
ਅੱਛਾ ਜੀ।
ਹਾਂਜੀ ਹਾਂ, ਤੇ ਮਤਲਬ ਮੈਂ ਦੂਜੀ ਵਾਰ ਆਇਆ ਸੀਗਾ ਜੀ ਉਰੇ।
ਅੱਛਾ, ਕੀ ਸਮੱਸਿਆ ਸੀ ਤੁਹਾਨੂੰ ਜੀ?
ਮੈਨੂੰ ਡਿਸਕ ਦੀ ਪ੍ਰੋਬਲਮ ਸੀਗੀ ਜੀ।
ਅੱਛਾ ਜੀ।
ਤੇ ਮੈਨੂੰ 50% ਫਰਕ ਆ ਜੀ ਉਹਦੇ ਨਾਲ।
ਕਿ 50% ਕਹਿ ਰਹੇ ਹੋ ਵੀ ਹੁਣ ਫਰਕ ਆ?
ਹਾਂਜੀ ਹਾਂ, ਮੈਂ ਦੂਜੀ ਵਾਰ ਅੱਜ ਆਇਆ ਸੀ।
ਦੂਜੀ ਵਾਰ ਆਏ ਹੋ?
ਹਾਂਜੀ।
ਠੀਕ ਹੈ ਜੀ। ਤੇ ਤੁਹਾਨੂੰ ਇੱਥੇ ਪਤਾ ਕਿਵੇਂ ਲੱਗਿਆ ਜੀ?
ਅਸੀਂ ਵੀਡੀਓ ਦੇਖੀ ਸੀਗੀ ਜੀ।
ਅੱਛਾ ਜੀ।
ਹਾਂਜੀ ਹਾਂ, ਵੀਡੀਓ ਦੇ ਰਾਹੀਂ ਆਏ ਸੀ ਜੀ ਫਿਰ।
ਜੀ ਜੀ।
YouTube ਤੇ ਵੀਡੀਓ ਦੇਖੀ ਸੀਗੀ।
ਓਕੇ, ਨਾਲ ਹੋਰ ਵੀ ਹੈ ਕਿ ਤੁਸੀਂ ਹੀ ਆਏ?
ਨਹੀਂ, ਮੈਂ ਇਕੱਲੀ ਸੀਗੀ, ਮੇਰੇ ਘਰ ਦੇ ਨਹੀਂ ਸੀ।
ਅੱਛਾ, ਤੁਹਾਨੂੰ ਕੀ ਸਮੱਸਿਆ ਸੀ ਜੀ?
ਨਹੀਂ, ਇਹਨਾਂ
ਮੈਨੂੰ ਨਹੀਂ ਮੈਡਮ, ਮੈਂ
ਅੱਛਾ ਅੱਛਾ, ਤੁਹਾਡੇ ਨਾਲ ਆਏ ਨੇ ਵੈਸੇ। ਠੀਕ ਹੈ ਜੀ, ਠੀਕ ਹੈ। ਹਾਂਜੀ ਸਰ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਆਏ ਜੀ ਮੋਰਿੰਡੇ ਤੋਂ।
ਅੱਛਾ, ਕੀ ਸਮੱਸਿਆ ਸੀ ਤੁਹਾਨੂੰ ਜੀ?
ਇਹਨਾਂ ਘਰ ਦੇ ਗੋਡੇ ਦੀ ਪ੍ਰੋਬਲਮ ਸੀ।
ਅੱਛਾ, ਗੋਡੇ 9 ਸਾਲ ਪੁਰਾਣੀ ਸੀ?
9 ਸਾਲ ਪੁਰਾਣੀ ਸੀ। ਹਾਂਜੀ।
ਦਰਦ ਹਟ ਗਿਆ ਕਿ ਹੋ ਰਿਹਾ ਸੀ?
ਅਸੀਂ ਇੱਕ ਵਾਰੀ ਆਏ ਆ।
ਦੂਜੀ ਵਾਰ ਆਏ ਆ।
ਆ ਦੂਜੀ ਵਾਰ ਅੱਜ ਦੁਬਾਰਾ ਆਏ ਆ। ਪਹਿਲਾਂ ਹਾਲੇ ਕੋਈ ਹੈ 65-70% ਫਰਕ।
65-70% ਫਰਕ ਦੱਸ ਰਹੇ ਹੋ।
ਪੈ ਗਿਆ ਹਾਂਜੀ, ਟਾਈਮ ਵੀ ਬਹੁਤ ਹੋ ਗਿਆ ਨਾ, 8-9 ਸਾਲ ਦਾ।
ਜੀ ਜੀ।
ਗੋਡਾ ਘੁੰਮਿਆ।
ਗੈਬ ਦੱਸੀ ਜਾਂਦੇ ਤੇ ਵੀ ਗੈਬ ਆ, ਗੈਬ ਆ।
ਡਾਕਟਰਾਂ ਨੇ
ਹਾਂ, ਇਹ ਡਾਕਟਰ ਸਾਹਿਬ ਕਹਿੰਦੇ ਵੀ ਚੱਪਣੀ ਘੁੰਮੀ ਵੀ ਤੀ ਬਾਬਾ ਜੀ ਕਹਿੰਦੇ।
ਅੱਛਾ ਜੀ।
ਹਾਂਜੀ, ਵੀਡੀਓ ਦੇਖ ਕੇ ਆਏ ਤੇ ਅਸੀਂ।
ਬਹੁਤ ਠੀਕ ਆ, ਅਸੀਂ ਵੀ ਵੀਡੀਓ ਦੇਖ ਕੇ ਆਏ ਤੇ ਇੱਥੇ ਬਹੁਤ ਫਰਕ ਆ, ਬਹੁਤ ਵਧੀਆ ਹੋ ਗਿਆ।
ਠੀਕ ਹੈ। ਤੁਸੀਂ ਕਿੰਨੀ ਵਾਰ ਆ ਚੁੱਕੇ ਹੋ ਜੀ?
ਪਹਿਲੀ ਵਾਰ ਹੀ ਆਈ ਅੱਜ, ਪਹਿਲੀ ਵਾਰ ਹੀ ਆਈ।
ਅੱਛਾ, ਪਹਿਲੀ ਵਾਰ ਆਏ ਹੋ, ਠੀਕ ਹੈ ਜੀ। ਕਿਵੇਂ ਪਤਾ ਲੱਗਿਆ ਤੁਹਾਨੂੰ ਜੀ ਇੱਥੇ ਜੀ ਆ ਕੇ?
ਬਸ ਮੋਬਾਈਲ ਤੇ ਹੀ ਦੇਖਿਆ ਤੀ।
ਅੱਛਾ, ਠੀਕ ਹੈ ਜੀ। ਹਾਂਜੀ। ਸਤਿ ਸ਼੍ਰੀ ਅਕਾਲ ਜੀ ਅੰਕਲ। ਹਾਂਜੀ, ਤੁਸੀਂ ਕਿੰਨੀ ਵਾਰ ਆ ਚੁੱਕੇ ਹੋ ਜੀ?
ਪਹਿਲੀ ਵਾਰ ਆਏ ਜੀ।
ਪਹਿਲੀ ਵਾਰ ਆਏ ਹੋ ਜੀ, ਠੀਕ ਆ। ਕੀ ਪ੍ਰੋਬਲਮ ਆਈ ਤੁਹਾਨੂੰ?
ਮੈਨੂੰ ਲੱਕ 'ਚ ਪ੍ਰੋਬਲਮ ਹੈ ਜੀ, ਦਰਦ ਹੋ ਰਿਹਾ ਹੈਗਾ।
ਅੱਛਾ, ਲੱਕ 'ਚ ਦਰਦ ਹੁੰਦਾ ਜੀ।
ਹਾਂਜੀ।
ਅੱਛਾ ਜੀ, ਠੀਕ ਹੈ ਜੀ। ਕਿਵੇਂ ਪਤਾ ਲੱਗਿਆ, ਤੁਸੀਂ ਕਿਵੇਂ ਪਹੁੰਚੇ ਹੋ ਇੱਥੇ?
ਵੀਡੀਓ ਦੇਖ ਕੇ ਆਏ ਫੋਨ ਤੇ।
ਓਕੇ, ਵੀਡੀਓ ਦੇਖ ਕੇ ਆਏ ਹੋ, ਠੀਕ ਹੈ। ਤੁਹਾਡੇ ਨਾਲ ਆਏ ਨੇ ਜੀ?
ਹਾਂਜੀ।
ਤੁਹਾਨੂੰ ਤਾਂ ਨਹੀਂ ਕੋਈ ਸਮੱਸਿਆ ਜੀ?
ਹੈਗੀ ਹੈ ਜੀ।
ਤੁਹਾਨੂੰ ਵੀ ਹੈਗੀ ਹੈ ਜੀ?
ਹਾਂਜੀ, ਗੋਡਿਆਂ ਦੀ ਪ੍ਰੋਬਲਮ ਹੈ ਜੀ, ਟੋਹੀ ਵਿੱਚ ਦਰਦ ਹੁੰਦਾ ਜੀ, ਲੱਕ 'ਚ।
ਗੋਡਿਆਂ 'ਚ ਪ੍ਰੋਬਲਮ, ਢੂਹੀ ਵਿੱਚ ਦਰਦ ਹੁੰਦਾ ਸੀ।
ਹਾਂਜੀ, ਪੈਰ ਸੁੰਦੇ ਸੰਦੇ।
ਤੇ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਈ ਹਾਂ।
ਤੁਸੀਂ ਵੀ ਵੀਡੀਓ ਦੇਖ ਕੇ ਆਏ ਹੋ?
ਹਾਂਜੀ।
ਠੀਕ ਹੈ ਜੀ, ਓਕੇ, thank you ਜੀ।